ਪੰਜਾਬ 'ਚ ਬੀਜੇਪੀ ਵੱਲੋਂ ਲਗਾਏ ਜਾ ਰਹੇ ਫਰਜ਼ੀ ਕੈਂਪ ਤੇ ਲੋਕਾਂ ਦਾ ਨਿੱਜੀ ਡਾਟਾ ਚੋਰੀ ਕਰਨ ਨੂੰ ਲੈ ਕੇ ਆਪ ਬੁਲਾਰੇ ਨੀਲ ਗਰਗ ਨੇ ਸੁਨੀਲ ਜਾਖੜ ਨੂੰ ਸਿੱਧੇ ਸਵਾਲ ਕੀਤੇ ਨੇ। ਉਹਨਾਂ ਨੇ ਕੀ ਕੁਝ ਕਿਹਾ ਗਿਆ, ਆਓ ਤੁਹਾਡੇ ਨਾਲ ਕਰਦੇ ਹਾਂ ਸਾਂਝਾ।
ਇੱਕ ਸ਼ਬਦ ਹੈਗਾ ਮੋਮੋ ਠੱਗਣੀਆਂ। ਇਹੀ ਹਾਲ ਬੀਜੇਪੀ ਦੇ ਲੀਡਰਾਂ ਦਾ ਹੈਗਾ, ਮਿੱਠਾ ਮਿੱਠਾ ਬੋਲ ਕੇ ਲੋਕਾਂ ਨੂੰ ਗੁੰਮਰਾਹ ਕਰਨਾ। ਬੀਜੇਪੀ ਨੇ ਪਹਿਲਾਂ ਤਾਂ ਮਿੱਠਾ ਮਿੱਠਾ ਬੋਲ ਕੇ ਲੋਕਾਂ ਦੀਆਂ ਵੋਟਾਂ ਚੋਰੀ ਕਰ ਲਈਆਂ ਤੇ ਸਰਕਾਰ ਬਣਾ ਲਈ। ਹੁਣ ਪੰਜਾਬ ਦੇ ਵਿੱਚ ਲੋਕਾਂ ਦਾ ਡੇਟਾ ਚੋਰੀ ਕਰਨ ਨੂੰ ਫਿਰਦੇ ਆ। ਅਸੀਂ ਕਿੰਨੇ ਵਾਰੀ ਇਹ ਚੀਜ਼ ਨੂੰ ਸਪਸ਼ਟ ਕਰ ਚੁੱਕੇ ਹਾਂ ਕਿ ਜਿਹੜੀਆਂ ਕੇਂਦਰ ਸਰਕਾਰ ਦੀਆਂ ਲੋਕ ਭਲਾਈ ਦੀਆਂ ਸਕੀਮਾਂ ਨੇ, ਉਹ ਲੋਕਾਂ ਦੇ ਪੈਸੇ ਨਾਲ ਚੱਲਦੀਆਂ ਨੇ। ਕੇਂਦਰ ਦੀਆਂ ਸਕੀਮਾਂ ਵੀ ਰਾਜ ਸਰਕਾਰ ਨੇ ਹੀ ਲਾਗੂ ਕਰਨੀਆਂ ਹੁੰਦੀਆਂ ਨੇ। ਉਹਦੇ ਵਿੱਚ ਕਿਸੇ ਵੀ ਪ੍ਰਾਈਵੇਟ ਬੰਦੇ ਦਾ ਜਾਂ ਪੋਲੀਟੀਕਲ ਐਕਟਿਵਿਸਟ ਦਾ ਕੋਈ ਰੋਲ ਨਹੀਂ ਹੁੰਦਾ ਹੈਗਾ। ਹੁਣ ਜਿਸ ਤਰੀਕੇ ਨਾਲ ਤੁਸੀਂ ਲੋਕਾਂ ਦਾ ਇੰਨਾ ਸੈਂਸਿਟਿਵ ਡਾਟਾ ਇਕੱਠਾ ਕਰਨ ਨੂੰ ਫਿਰਦੇ ਹੋ, ਸਾਈਬਰ ਫਰਾਡ ਦਾ ਜ਼ਮਾਨਾ ਹੈ, ਕੱਲ੍ਹ ਨੂੰ ਕਿਸੇ ਦੇ ਨਾਲ ਕੋਈ ਠੱਗੀ ਚੋਰੀ ਹੋ ਗਈ ਤੇ ਕੌਣ ਜ਼ਿੰਮੇਵਾਰ ਹੈ? ਸੋ ਇਸ ਕਰਕੇ ਜਿਹੜਾ ਪਰਸਨਲ ਡਾਟਾ ਪ੍ਰੋਟੈਕਸ਼ਨ ਐਕਟ 2023 ਹੈ, ਇਹ ਉਸ ਦੀ ਉਲੰਘਣਾ ਵੀ ਹੈਗੀ ਹੈ ਤੇ ਜਿਹੜੀ ਕਿ ਪੰਜਾਬ ਸਰਕਾਰ ਕਦੇ ਨਹੀਂ ਹੋਣ ਦੇਗੀ। ਔਰ ਦੂਸਰੀ ਗੱਲ ਜਿਹੜੀ ਹੈਗੀ ਹੈ ਕਿ ਜਾਖੜ ਸਾਹਿਬ, ਜੇਕਰ ਤੁਹਾਨੂੰ ਇੰਨਾ ਹੀ ਲੋਕਾਂ ਨਾਲ ਹਮਦਰਦੀ ਹੈ ਤੇ ਆ ਹੁਣ 8 ਲੱਖ ਰਾਸ਼ਨ ਕਾਰਡ ਪੰਜਾਬ ਦੇ ਲੋਕਾਂ ਦੇ ਕੱਟ ਤੇ, ਯਾਨੀ ਕਿ 32 ਲੱਖ ਜਿਹੜੇ ਲਾਭਪਾਤਰੀ ਸੀ ਉਹਨਾਂ ਦਾ ਰਾਸ਼ਨ ਚੋਰੀ ਹੋ ਗਿਆ, ਉਹਤੇ ਤਾਂ ਤੁਸੀਂ ਬੋਲਦੇ ਨਹੀਂ ਹੈ। ਔਰ ਜਾਖੜ ਸਾਹਿਬ, ਜੇਕਰ ਤੁਹਾਨੂੰ ਫਾਰਮ ਭਰਨ ਦਾ ਇੰਨਾ ਹੀ ਸ਼ੌਕ ਆ ਤਾਂ ਫਿਰ 2014 ਦਾ ਜਿਹੜਾ ਬੀਜੇਪੀ ਦਾ ਚੋਣ ਮੈਨੀਫੈਸਟੋ ਹੈ ਤੇ ਉਹ ਰੱਖ ਲਓ ਸਾਹਮਣੇ ਤੇ ਫਾਰਮ ਭਰਾ ਲਓ। ਅੱਜ ਦੱਸੋ ਤੁਸੀਂ ਕਿੱਥੇ ਹੈ ਉਹ 15-15 ਲੱਖ ਵਾਲੇ ਫਾਰਮ ਜਿਹੜਾ ਵਾਅਦਾ ਕੀਤੇ ਸੀ ਕਿ ਹਰ ਇੱਕ ਹਿੰਦੁਸਤਾਨੀ ਨੂੰ 15 ਲੱਖ ਰੁਪਈਆ ਮਿਲੇਗਾ? ਅੱਜ ਕਿੱਥੇ ਨੇ ਉਹ ਫਾਰਮ, 2 ਕਰੋੜ ਨੌਕਰੀਆਂ ਜਿਹੜੀਆਂ ਹਰ ਸਾਲ ਤੁਸੀਂ ਨੌਜਵਾਨਾਂ ਨੂੰ ਦੇਣੀਆਂ ਸੀ? ਅੱਜ ਕਿੱਥੇ ਨੇ ਉਹ ਫਾਰਮ ਜਿਹਦੇ ਵਿੱਚ ਤੁਸੀਂ ਕਿਸਾਨਾਂ ਦਾ ਕਰਜ਼ਾ ਮਾਫ ਕਰਨਾ ਸੀ? ਅੱਜ ਕਿੱਥੇ ਨੇ ਉਹ ਫਾਰਮ ਜਿਹਦੇ ਵਿੱਚ ਤੁਸੀਂ ਕਿਸਾਨਾਂ ਦੀ ਇਨਕਮ ਡਬਲ ਕਰਨੀ ਸੀ? ਅੱਜ ਕਿੱਥੇ ਨੇ ਉਹ ਫਾਰਮ ਜਿਹਦੇ ਵਿੱਚ ਤੁਸੀਂ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਨੀ ਸੀ? ਸੋ ਜਾਖੜ ਸਾਹਿਬ, ਹੁਣ ਇਹ ਤੁਹਾਡੀਆਂ ਮਿੱਠੀਆਂ ਗੱਲਾਂ ਦੇ ਵਿੱਚ ਪੰਜਾਬ ਦੇ ਲੋਕ ਨਹੀਂ ਆਉਂਦੇ, ਕਿਉਂਕਿ ਪੰਜਾਬ ਦੇ ਲੋਕ ਬੀਜੇਪੀ ਨੂੰ ਚੰਗੀ ਤਰ੍ਹਾਂ ਜਾਣਦੇ ਨੇ ਔਰ ਪਹਿਚਾਣਦੇ ਨੇ। ਤੁਸੀਂ ਲੱਖ ਕੋਸ਼ਿਸ਼ ਕਰ ਲਓ, ਪੰਜਾਬ ਦੇ ਲੋਕ ਗੁੰਮਰਾਹ ਨਹੀਂ ਹੁੰਦੇ। ਔਰ ਆਮ ਆਦਮੀ ਪਾਰਟੀ ਦੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਜਿਹੜੀ ਸਰਕਾਰ ਹੈ, ਉਹ ਪੰਜਾਬ ਦੇ ਲੋਕਾਂ ਲਈ ਬਾਖੂਬੀ ਕੰਮ ਕਰ ਰਹੀ ਹੈਗੀ।